ਕੀ ਕਹਿੰਦੀ ਹੈ Punjab ਦੀ ਜਨਤਾ ਕਿ ਇਸ ਵਾਰ ਵੋਟ ਕਿਹਨੂੰ ਪਏਗੀ? ਕੀ ਉਹ ਵੋਟ ਪਾਰਟੀ ਦੇ ਨਾਮ ਨੂੰ ਪਏਗੀ, ਕੀ ਉਹ ਵੋਟ ਪਾਰਟੀ ਦੇ ਉਮੀਦਵਾਰ ਨੂੰ ਪਏਗੀ ਜਾਂ ਫਿਰ ਪਾਰਟੀ ਉਮੀਦਵਾਰ ਵੱਲੋਂ ਕੀਤੇ ਗਏ ਕੰਮਾਂ ਨੂੰ ਪਏਗੀ? ਚਲੋ ਚੱਲੀਏ ਅੰਦਰ।
ਜਵਾਨੀ ਸਾਰੀ ਨਸ਼ਿਆਂ 'ਚ ਖਰਾਬ ਹੋ ਰਹੀ ਹੈ। 50 ਸਾਲ ਤੋਂ ਘੱਟ ਉਮਰ ਦੇ ਬੰਦੇ, 11 ਲੱਖ ਬੰਦਾ ਮਰਦਾ ਹੈ ਹਰ ਸਾਲ, ਕੋਈ ਧਿਆਨ ਨਹੀਂ ਦੇ ਰਿਹਾ ਇਸ ਪਾਸੇ। ਕੋਈ ਕਾਂਗਰਸ ਤੋਂ ਜਾ ਕੇ ਬੀਜੇਪੀ 'ਚ ਰਲ ਗਿਆ, ਬੀਜੇਪੀ ਤੋਂ ਜਾ ਕੇ ਕਾਂਗਰਸ 'ਚ ਰਲ ਗਿਆ। ਹੁਣ ਕਿਹਨੂੰ ਵੋਟ ਦਈਏ, ਚਿਹਰੇ ਨੂੰ ਦਈਏ, ਕਿੱਦਾਂ ਦਈਏ, ਸਮਝ ਨਹੀਂ ਆ ਰਿਹਾ ਆਪਾਂ ਨੂੰ ਖੁਦ ਵੀ।
ਕੰਮ ਵਾਲੇ ਨੂੰ ਵੋਟ ਪੈਣਗੀ।
ਵੋਟਾਂ ਪਾਉਂਗੇ, ਜੇ ਕੋਈ ਕੰਮੇ ਨਹੀਂ ਕਰੂਗਾ, ਵੋਟਾਂ ਕਰਕੇ ਪਾਉਂਗੇ? ਸਾਰੇ ਜਗ੍ਹਾ ਤੇ ਗੰਦ ਪਿਆ, ਕੋਈ ਸੋਹਣਾ, ਕੋਈ ਲਾਈਟਾਂ ਸਵਾਰਨੇ ਵਾਲਾ ਨਹੀਂ, ਕੋਈ ਕਾਸੀ ਵਾਲਾ ਨਹੀਂ ਹੈ। ਕਿਆ ਕਰੂਗਾ ਕੋਈ ਬੰਦਾ? ਕਿਸ ਨੂੰ ਵੋਟ ਪਾਊਗਾ? ਕਿਹਨੂੰ ਕਿਹਨੂੰ ਵੋਟ ਪਾਉਣਗੇ? ਮੈਂ ਤਾਂ ਜਿਹੜਾ ਉਹ ਕੰਮ ਕਰੂਗਾ ਨਾ, ਉਸ ਨੂੰ ਵੋਟਾਂ ਪਾਉਂਗੇ।
ਮੈਂ ਵਰਲਡ ਆਫ ਇੰਡੀਆ 'ਚ ਘੁੰਮਣ ਵਾਲਾ ਬੰਦਾ, ਡਰਾਈਵਰ ਬੰਦਾ ਮੈਂ। ਹਿੰਦੁਸਤਾਨ ਦਾ ਐਜਾ ਕੋਈ ਕੋਨਾ ਨਹੀਂ ਜਿੱਥੇ ਮੈਂ ਨਾ ਗਿਆ ਹਾਂ। ਠੀਕ ਹੈ, ਇਹ ਨਸ਼ਾ Punjab 'ਚ ਤੇ ਮਤਬਲੇ ਨਹੀਂ ਵੀ ਚਲੇ ਜਾਊਗਾ।
ਕੀ ਕਹਿੰਦੀ ਹੈ Punjab ਦੀ ਜਨਤਾ? ਤੇ ਇਸ ਸ਼ੋਅ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੋਅ ਦਾ ਨਾਮ ਹੈ ਕੀ ਕਹਿੰਦੀ ਹੈ ਜਨਤਾ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੋਇਆ, ਤਰੀਕ 1 ਜੂਨ ਦੀ ਮਿੱਥ ਦਿੱਤੀ ਗਈ ਹੈ, ਪਰ ਲੋਕਾਂ ਦਾ ਇਸ ਬਾਬਤ ਕੀ ਕਹਿਣਾ ਹੈ, ਲੋਕਾਂ ਦਾ ਕੀ ਰੁਝਾਨ ਹੈ, ਅਸੀਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਹਿੰਦੇ ਨੇ ਕਿ ਜਦੋਂ ਕਿਸੇ ਵੀ ਸਫ਼ਰ ਤੇ ਜਾਣਾ ਹੋਵੇ ਤਾਂ ਸਫ਼ਰ ਦੀ ਸਵਾਰੀ ਬਣਨਾ ਪੈਂਦਾ, ਤਾਂ ਅੱਜ ਉਸੇ ਸਵਾਰੀ ਬਣ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ। ਜਿਹੜੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਚੜੀਆਂ ਹੋਈਆਂ ਨੇ, ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਜ਼ੀਰਕਪੁਰ ਡੇਰਾਬੱਸੀ ਲਾਲੜੂ ਦੀ ਉਹ ਬੱਸ ਹੈ ਔਰ ਡੇਰਾਬੱਸੀ ਅਸੀਂ ਇਸ ਵੇਲੇ ਬੱਸ ਅੱਡੇ ਤੇ ਖੜੇ ਔਰ ਇਹ ਬੱਸ ਲਾਲੜੂ ਵੱਲ ਨੂੰ ਜਾਊਗੀ ਤੇ ਇਹ ਜਿੰਨਾ ਵੀ ਇਲਾਕਾ ਪੈਂਦਾ, ਇਹ ਲੋਕ ਸਭਾ ਹਲਕਾ ਪਟਿਆਲਾ ਦਾ ਇਲਾਕਾ ਹੈ। ਇੱਥੇ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਲੋਕ ਬੱਸ 'ਚ ਬੈਠੇ ਨੇ, ਜੋ ਸਵਾਰੀਆਂ ਇਸ ਬੱਸ 'ਚ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜਾ ਕੰਡਕਟਰ ਹੈ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜਾ ਡਰਾਈਵਰ ਹੈ ਅਸੀਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਹਰ ਇੱਕ ਇਨਸਾਨ ਨਾਲ ਇੱਥੇ ਅਸੀਂ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਵੋਟ ਕਿਹਨੂੰ ਪਏਗੀ, ਕੀ ਉਹ ਵੋਟ ਪਾਰਟੀ ਦੇ ਨਾਮ ਨੂੰ ਪਏਗੀ, ਕੀ ਉਹ ਵੋਟ ਪਾਰਟੀ ਦੇ ਉਮੀਦਵਾਰ ਨੂੰ ਪਏਗੀ ਜਾਂ ਫਿਰ ਪਾਰਟੀ ਉਮੀਦਵਾਰ ਵੱਲੋਂ ਕੀਤੇ ਗਏ ਕੰਮਾਂ ਨੂੰ ਪਏਗੀ। ਚਲੋ ਚੱਲੀਏ ਅੰਦਰ। ਕਹਿੰਦੇ ਆ ਜ਼ਿੰਦਗੀ ਦੀ ਬੱਸ ਦਾ ਸਫ਼ਰ ਜਦੋਂ ਸ਼ੁਰੂ ਹੋ ਜਾਂਦਾ ਤਾਂ ਲੋਕ ਆਪਣੇ ਸਫ਼ਰ ਵੱਲ ਨੂੰ ਤੁਰ ਪੈਂਦੇ ਨੇ ਤੇ ਅੱਜ ਅਸੀਂ ਇੱਕ ਮਿੰਨੀ ਬੱਸ ਦੇ ਵਿੱਚ ਆ ਜੋ ਕਿ ਜ਼ੀਰਕਪੁਰ ਡੇਰਾਬੱਸੀ ਲਾਲੜੂ ਵੱਲ ਨੂੰ ਜਾਂਦੀ ਹੈ ਔਰ ਇਹ ਹਲਕਾ, ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਪੈਂਦਾ। ਸੋ ਅਸੀਂ ਜਿਹੜੇ ਇਸ ਬੱਸ ਦੇ ਵਿੱਚ ਲੋਕ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਵੋਟ ਕਿਹਨੂੰ ਜਾਂਦੀ ਹੈ, ਕੀ ਉਮੀਦਵਾਰ ਨੂੰ ਜਾਊਗੀ, ਉਮੀਦਵਾਰ ਦੇ ਕੰਮਾਂ ਨੂੰ ਜਾਊਗੀ, ਪਾਰਟੀ ਦੇ ਕੰਮਾਂ ਨੂੰ ਜਾਊਗੀ, ਉਮੀਦਵਾਰ ਦੇ ਨਾਮ ਨੂੰ ਜਾਊਗੀ। ਤੁਸੀਂ ਦੇਖ ਸਕਦੇ ਹੋ ਕਿ ਬੱਸ ਇਸ ਵਕਤ ਖਚਾਖਚ ਸਵਾਰੀਆਂ ਨਾਲ ਭਰੀ ਹੋਈ ਹੈ। ਸਾਡੇ ਨਾਲ ਇੱਧਰ ਵੀ ਇੱਕ ਬਾਈ ਹੁਣੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਨੀ ਹੈ।
ਸਨੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਲਾਲੜੂ ਦਾ ਰਹਿਣ ਵਾਲਾ।
ਮਤਲਬ ਹਲਕਾ ਤੁਹਾਡਾ ਪਟਿਆਲਾ ਪੈਂਦਾ ਲੋਕ ਸਭਾ ਦਾ।
ਹਾਂਜੀ।
ਕੀ ਲੱਗਦਾ ਕਿ ਇਸ ਵਾਰ ਦੀਆਂ ਵੋਟਾਂ ਕੀ ਕਹਿੰਦੀਆਂ ਨੇ, ਕਿਉਂਕਿ 1 ਤਰੀਕ ਦਾ ਸਮਾਂ ਤਾਂ ਮਿੱਥ ਦਿੱਤਾ ਗਿਆ, ਵੋਟ ਕਿਹਨੂੰ ਪਊਗੀ ਐਤਕੀ? ਕੀ ਕੰਮਾਂ ਨੂੰ ਪਊ, ਚਿਹਰੇ ਨੂੰ ਪਊ, ਪਾਰਟੀ ਨੂੰ ਪਊ, ਕਿਹਨੂੰ ਪਊ?
ਚਿਹਰੇ ਨੂੰ ਵੀ ਨਹੀਂ ਪੈ ਸਕਦੀ ਤੇ ਕੰਮਾਂ ਨੂੰ ਵੀ ਨਹੀਂ ਪੈ ਸਕਦੀ, ਕਿਉਂਕਿ ਕੰਮ ਜਿਹੜੇ ਇਹਨਾਂ ਨੇ ਬੋਲੇ ਆ, ਕੋਈ ਵੀ ਪਾਰਟੀ ਲਾ ਲਓ, ਪਹਿਲਾਂ ਕਾਂਗਰਸ ਨੇ ਵੀ ਕਿਹਾ ਸੀ ਤੇ ਹੁਣ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਵੀ ਆਪਾਂ ਨਸ਼ਾ ਖਤਮ ਕਰਨਾ ਹੈ, ਕੋਈ ਕੰਮ ਹੋਇਆ?
ਕਿਉਂ?
ਨਹੀਂ ਹੋਇਆ ਜੀ। ਤੇ ਲੇਡੀਜ਼ ਨੂੰ ਵੀ ਕਿਹਾ ਸੀ ਆਮ ਆਦਮੀ ਪਾਰਟੀ ਨੇ ਵੀ ਹਜ਼ਾਰ ਹਜ਼ਾਰ ਦੇਵਾਂਗੇ, ਉਹ ਵੀ ਭੁੱਲ ਗਏ। ਠੀਕ ਹੈ, ਇਸ ਕਰਕੇ ਕੰਮਾਂ ਨੂੰ ਤਾਂ ਪੈ ਹੀ ਨਹੀਂ ਸਕਦੀ। ਆਪਣੇ ਇੰਡੀਆ 'ਚ ਡੇਲੀ ਦਾ 2800 ਬੰਦਾ ਨਸ਼ੇ ਦੇ ਕਾਰਨ ਮਰਦਾ ਹੈ, 11 ਲੱਖ ਬੰਦਾ ਇੱਕ ਸਾਲ 'ਚ ਮਰਦਾ ਹੈ। ਕੋਈ ਧਿਆਨ ਦਿੰਦਾ ਇਹਦੇ ਬਸ? ਕੋਈ ਨਹੀਂ ਧਿਆਨ ਦਿੰਦਾ, ਕੋਈ ਸਰਕਾਰ ਨਹੀਂ ਦਿੰਦੀ, ਕੋਈ ਬੀਜੇਪੀ ਨਹੀਂ ਦਿੰਦੀ, ਕੋਈ ਆਮ ਆਦਮੀ ਪਾਰਟੀ ਨਹੀਂ ਦਿੰਦੀ। ਇਸ ਵੱਲ ਧਿਆਨ ਦੇਣ, ਜਵਾਨੀ ਸਾਰੀ ਨਸ਼ਿਆਂ 'ਚ ਖਰਾਬ ਹੋ ਰਹੀ ਹੈ। 50 ਸਾਲ ਤੋਂ ਘੱਟ ਉਮਰ ਦੇ ਬੰਦੇ, 11 ਲੱਖ ਬੰਦਾ ਮਰਦਾ ਹਰ ਸਾਲ, ਕੋਈ ਧਿਆਨ ਨਹੀਂ ਦੇ ਰਿਹਾ ਇਸ ਪਾਸੇ।
ਤੇ ਫਿਰ ਕਿੱਦਾਂ ਦੇਖੀਏ, ਕਿਉਂਕਿ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਹ ਚੋਣਾਂ ਦੇ ਵਿੱਚ ਆਵਾਜ਼ ਤੁਹਾਡੀ ਕੇਂਦਰ ਤੱਕ ਜਾਂਦੀ ਹੈ, ਕਿਉਂਕਿ ਇਹ ਕੇਂਦਰ ਸਰਕਾਰ ਦਾ ਮਾਮਲਾ ਹੈ। ਜਿਹੜੀ ਸਰਕਾਰ ਤੁਸੀਂ ਚੁਣੋਗੇ, ਉਹ ਨੁਮਾਇੰਦੇ ਜਿਹੜੇ ਨੇ ਉਹ ਜਾ ਕੇ ਕੇਂਦਰ 'ਚ ਨੁਮਾਇੰਦਗੀ ਕਰਨਗੇ।
ਹਾਂਜੀ, ਪਰ ਆਪਾਂ ਹੁਣ ਕਿਹਨੂੰ ਵੋਟ ਦਈਏ, ਕਿਉਂਕਿ ਬੰਦਾ ਕੋਈ ਹੈ ਹੀ ਨਹੀਂ ਹੈ। ਸਾਰੀ ਪਾਰਟੀਆਂ, ਕੋਈ ਕਾਂਗਰਸ ਤੋਂ ਜਾ ਕੇ ਬੀਜੇਪੀ 'ਚ ਰਲ ਗਿਆ, ਬੀਜੇਪੀ ਤੋਂ ਜਾ ਕੇ ਕਾਂਗਰਸ 'ਚ ਰਲ ਗਿਆ। ਹੁਣ ਕਿਹਨੂੰ ਵੋਟ ਦਈਏ, ਚਿਹਰੇ ਨੂੰ ਦਈਏ, ਕਿੱਦਾਂ ਦਈਏ, ਸਮਝ ਨਹੀਂ ਆ ਰਿਹਾ ਆਪਾਂ ਨੂੰ ਖੁਦ ਵੀ।
ਸੋ ਕਹਿ ਰਹੇ ਨੇ ਕਿ ਵੋਟ ਹੱਲੇ ਵੀ ਬਹੁਤ ਕਨਫਿਊਜ਼ਿਵ ਹੈ। ਕੰਮਾਂ, ਕਹਿੰਦੇ ਕੰਮ ਦੀ ਗੱਲ ਕਰਦੇ, ਕਹਿੰਦੇ ਕੰਮਾਂ ਨੂੰ ਲੈ ਕੇ ਤਾਂ ਵੋਟ ਪੈਂਦੀ ਹੈ। ਇੱਧਰ ਹੋਰ ਵੀ ਲੋਕ ਬੈਠੇ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਕਰਕੇ ਇੱਧਰ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੁਝ ਮਹਿਲਾਵਾਂ ਨੇ, ਮਹਿਲਾਵਾਂ ਨਾਲ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਨੀਲਮ ਆ ਬੇਟੇ।
ਕੀ ਨਾਮ ਹੈ ਜੀ ਤੁਹਾਡਾ?
ਨੀਲਮ ਰਾਣੀ।
ਨੀਲਮ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਕਿਹੜਾ ਹਲਕਾ ਪੈਂਦਾ ਤੁਹਾਡਾ?
ਮੁਬਾਰਕਪੁਰ ਆ ਜੀ।
ਹਾਂਜੀ?
ਮੁਬਾਰਕਪੁਰ।
ਮੁਬਾਰਕਪੁਰ, ਯਾਨੀ ਕਿ ਪਟਿਆਲਾ ਲੋਕ ਸਭਾ ਹਲਕਾ ਪੈਂਦਾ। ਕੀ ਲੱਗਦਾ ਕਿ ਐਤਕੀ ਚੋਣਾਂ 'ਚ ਕੀ ਹੋਊਗਾ? ਮਹਿਲਾਵਾਂ ਕਿਸ ਤਰੀਕੇ ਨਾਲ ਚੋਣਾਂ ਦੇ ਵਿੱਚ ਕੰਮ ਕਰਾਉਣਗੀਆਂ?
ਕੁਛ ਨਹੀਂ ਸਮਝ ਆਂਦਾ ਜੀ।
ਕੁਝ ਨਹੀਂ ਸਮਝ ਆਉਂਦਾ?
ਨਾ ਜੀ।
ਵੋਟ ਪਾਉਂਦੇ ਹੋ?
ਵੋਟ ਤਾਂ ਪਾਂਦੇ ਆ ਜੀ, ਹੋਰ ਕਿਆ ਕਰੀਏ ਫਿਰ ਬਸ।
ਮਤਲਬ ਸਭ ਕੀ ਕੰਮ, ਜਿਹੜੀ ਗੱਲ ਕਰੀਏ, ਜਿਹੜੀਆਂ ਇਸ ਵੇਲੇ ਸਰਕਾਰਾਂ ਨੇ ਜਾਂ ਪਾਰਟੀਆਂ ਨੇ, ਉਹਨਾਂ ਦੇ ਕੰਮਾਂ ਨੂੰ ਤਾਂ ਤੁਸੀਂ ਦੇਖਦੇ ਹੀ ਹੋਵੋਗੇ।
बस जी, हम तो बीमार आ, घरां पड़े, मैं क्या देखती हूँ? मैं तो घर के अंदर पड़ी है और बीमार हो रही हूँ ना, मैंने तो बाहर का पता ही नहीं।
ਚਲੋ, ਕਹਿ ਰਹੇ ਨੇ ਕਿ ਬਾਹਰ ਦੀ ਜ਼ਿਆਦਾ ਨੌਲੇਜ ਨਹੀਂ ਰੱਖਦੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਜਿਹੜੇ ਲੋਕ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਕਰਮ ਸਿੰਘ ਨਾਮ ਹੈ।
ਕਰਮ ਸਿੰਘ?
ਪਿੰਡ ਮਹਿਮਦਪੁਰ ਹੈ।
ਅੱਛਾ ਜੀ।
ਡਿਸਟ੍ਰਿਕਟ ਐਸਐਸ ਨਗਰ ਮੋਹਾਲੀ।
ਮਤਲਬ ਠੀਕ ਹੈ, ਤੁਹਾਡਾ ਵੀ ਹਲਕਾ ਪਟਿਆਲਾ ਹੀ ਪੈਂਦਾ ਲੋਕ ਸਭਾ ਦਾ?
ਨਹੀਂ, ਪਹਿਲੇ ਸਾਡਾ ਪਟਿਆਲੇ ਪੈਂਦਾ ਸੀਗਾ, ਹੁਣ ਸਾਡਾ ਇੱਥੇ ਡੇਰਾ ਬੱਸੀ ਹੈ।
ਅੱਛਾ, ਮਤਲਬ ਤੁਸੀਂ ਡੇਰਾ ਬੱਸੀ ਦੇ ਰਹਿਣ ਵਾਲੇ ਹੋ?
ਹਾਂ, ਇੱਥੇ ਲੋਕਲ ਹੈ।
ਮਤਲਬ ਤੁਹਾਡਾ ਲੋਕ ਸਭਾ ਹਲਕਾ ਪਟਿਆਲਾ ਪੈਂਦਾ।
ਹਾਂ।
ਤੇ ਕੀ ਲੱਗਦਾ ਹੈ ਕਿ ਇਸ ਵਾਰੀ ਵੋਟਾਂ ਕਿਹਨੂੰ ਪੈਣਗੀਆਂ? ਵੋਟ ਕੰਮਾਂ ਨੂੰ ਪੈਣਗੀਆਂ, ਕਿਹਨੂੰ ਪੈਣਗੀਆਂ?
ਕੰਮ ਵਾਲੇ ਨੂੰ ਵੋਟ ਪੈਣਗੀ।
ਤਾਂ ਹੀ ਵੋਟਾਂ ਜੇ ਕੋਈ ਕੰਮੇ ਨਹੀਂ ਕਰੂਗਾ, ਵੋਟਾਂ ਕਾਸ ਕੀ ਪਾਉਂਗੇ? ਸਾਰੇ ਜਗ੍ਹਾ ਤੇ ਗੰਦ ਪਿਆ, ਕੋਈ ਸੋਹਣਾ, ਕੋਈ ਲਾਈਟਾਂ ਸਵਾਰਨੇ ਵਾਲਾ ਨਹੀਂ, ਕੋਈ ਕਾਸੀ ਵਾਲਾ ਨਹੀਂ ਹੈ। ਕਿਆ ਕਰੂਗਾ ਕੋਈ ਬੰਦਾ? ਕਿਸ ਨੂੰ ਵੋਟ ਪਾਊਗਾ? ਕਿਸੇ ਨੂੰ ਵੀ ਨਹੀਂ ਵੋਟ ਪਾਉਣਗੇ। ਹਮਾਂ ਤਾਂ ਜਿਹੜਾ ਉਹ ਕੰਮ ਕਰੂਗਾ ਨਾ, ਉਸ ਨੂੰ ਵੋਟਾਂ ਪਾਵਾਂਗੇ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਕੰਮ ਨੂੰ ਪੈਣਗੀਆਂ, ਪਾਰਟੀ ਦੇ ਨਾਂ ਨੂੰ ਨਹੀਂ, ਉਮੀਦਵਾਰ ਨੂੰ ਨਹੀਂ।
ਹੁਣ ਲਾਲੜੂ ਪਿੰਡ ਮਾ ਰਹਿ ਰਹੀ, ਇੰਨਾ ਗੰਦ ਪਾਇਆ ਵਾ ਨਾ ਉੱਥੇ ਭਈਆਂ ਨੇ, ਹੱਦ ਤੋਂ ਜ਼ਿਆਦਾ ਗੰਦ ਪਾਇਆ ਪਿਆ। ਸਰਕਾਰੀ ਮੁਲਾਜ਼ਮ ਹੈ ਬਿਜਲੀ ਬੋਰਡ ਦਾ, ਉਹਨਾਂ ਨੇ ਸਰਕਾਰ ਗੰਦ ਪਾਇਆ ਪਿਆ ਉੱਥੇ। ਕੋਈ ਸੁਣਾਈ ਨਹੀਂ ਹੈ। ਦੋ ਵਾਰ ਝਾੜੂ ਵਾਲੇ ਦਫ਼ਤਰ ਮੈਂ ਜਾਈ, ਸਾਰਾ ਕਿਤੇ ਘੁੰਮੇ, ਕੋਈ ਸੁਣਾਈ ਨਹੀਂ ਹੈ ਸਾਡੀ।
ਤੇ ਕਿਸ ਤਰੀਕੇ ਨਾਲ ਫਿਰ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਸੁਣਵਾਈ ਨਹੀਂ ਹੈ?
ਜਿਹੜਾ ਸਾਡਾ ਕੰਮ ਕਰੂਗਾ, ਗਲੀਆਂ ਨੂੰ ਸਾਫ਼ ਕਰੂਗਾ, ਉੱਥੇ ਗੰਦ ਚੱਕੂਗਾ, ਤਾਂ ਹੀ ਵੋਟਾਂ ਪਾਣੀਆਂ ਅਸੀਂ, ਨਹੀਂ ਅਸੀਂ ਵੋਟ ਨਹੀਂ ਪਾਣੀ।
ਪਰ ਜਿਸ ਤਰੀਕੇ ਨਾਲ ਵਾਅਦੇ ਕੀਤੇ ਜਾਂਦੇ, ਕਹਿੰਦੇ ਕਿ ਕਿਉਂਕਿ ਜਿਹੜੀਆਂ ਵੋਟਾਂ ਪੈਣੀਆਂ ਨੇ, ਇਹਨਾਂ ਦਾ ਅਸਰ ਕੇਂਦਰ 'ਚ ਦਿਖਣਾ, ਮਤਲਬ ਕਹਿ ਲਈਏ ਕਿ ਦਿੱਲੀ 'ਚ ਜੋ ਸਰਕਾਰ ਬਣਨੀ ਹੈ, ਉਹ ਸਰਕਾਰ ਜਿਹੜੀ ਹੈ, ਪੂਰੇ ਭਾਰਤ ਤੇ ਜਿਹਨੇ ਰਾਜ ਕਰਨਾ, ਉੱਥੇ ਤੱਕ ਆਵਾਜ਼ ਤੁਹਾਡੀ ਜਾਣੀ ਹੈ।
ਹਾਂਜੀ।
ਮੋਦੀ ਤੱਕ ਜਾਣੀ ਚਾਹੀਦੀ।
ਇਹ ਪਤਾ ਕਿਆ ਚੀਜ਼ ਹੈ, ਕੋਈ ਜਦ ਬੰਦਾ ਨਹੀਂ, ਜਦ ਕੋਈ ਕੰਮ ਕਰਦਾ ਨਾ, ਉਸਕਾ ਹੱਲ ਹੁੰਦਾ ਚਾਹੀਦਾ। ਜੇ ਕੋਈ ਕੰਮ ਹੀ ਨਹੀਂ ਕਰ ਰਿਹਾ, ਉਸ ਨੂੰ ਵੋਟਾਂ ਪਾਉਂਗੇ ਕਿਸ ਬਾਤ 'ਚ?
ਮਤਲਬ ਜਿਹੜਾ ਕਹਿੰਦਾ ਕਿ ਕੰਮ ਨੂੰ ਵੋਟਾਂ ਇੱਧਰ ਪੈਣਗੀਆਂ। ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ?
ਉਹੀ ਕਹਿ ਰਿਹਾ ਵੀ ਕੰਮ ਨੂੰ ਵੋਟਾਂ ਪੈਣਗੀਆਂ। ਇਹ ਉਹ ਜਿੱਦਾਂ ਕਹਿ ਰਹੇ ਨਾ ਵੀ ਨਸ਼ਾ ਛਡਾਤਾ ਜੀ, ਇਹ ਆ ਬੰਦ ਹੋ ਗਿਆ ਨਸ਼ਾ, ਇਹ ਜਿਹਾ ਤਾਂ ਕੋਈ ਵੀ ਨਹੀਂ ਕਰ ਸਕਦਾ। ਜਾਂ ਮਾਂ ਜਾਂ ਬਾਪ, ਉਹ ਆਪਣੇ ਬੱਚੇ ਨੂੰ ਸੁਧਾਰ ਸਕਦਾ ਹੈ। ਉਹ ਪੈਸਾ ਨਾ ਦੇ ਆਪਦੇ ਬੱਚੇ ਨੂੰ ਤਾਂ ਨਸ਼ਾ ਛੁੱਟੂਗਾ, ਨਹੀਂ ਨਸ਼ਾ ਨਹੀਂ ਛੁੱਟ ਸਕਦਾ। ਗਰੰਟੀ ਹੈ ਮੇਰੀ, ਚੈਲੰਜ ਹੈ ਮੇਰਾ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਨਸ਼ੇ ਦਾ ਮਸਲਾ ਜਿਹੜਾ ਹੈ, ਐਤਕੀ ਲੋਕ ਸਭਾ ਦੇ ਵਿੱਚ ਖੁੱਲ੍ਹ ਕੇ ਗੂੰਜਣਾ ਚਾਹੀਦਾ।
ਹਾਂ, ਖੁੱਲ ਕੇ, ਖੁੱਲ ਕੇ।
ਦਾਰੂ ਠੇਕੇ ਨਹੀਂ ਬੰਦ ਹੁੰਦੇ, ਫੀਮ ਨਹੀਂ ਹੁੰਦੀ ਬੰਦ, ਕੋਈ ਚੀਜ਼ ਕੇ ਬੰਦ। ਉਹ ਦਾਰੂਆਂ ਪੀ ਪੀ ਕੇ ਪਈ ਹੈ। ਜਿਹੜੇ ਕੁਛ ਕਮਾ ਕੇ ਲਿਆਵਾਂ, ਉਹੀ ਠੇਕੇ ਫੜਾ ਦੇ। ਕੋਈ ਹੈ ਕੋਈ ਮਸਲਾ? ਕੋਈ ਸੁਣਾਈ ਨਹੀਂ ਹੈ ਸਾਡੀ।
ਮਤਲਬ ਅਸਲ ਮਸਲਾ ਤੁਸੀਂ ਕਹਿ ਰਹੇ ਹੋ ਕਿ ਨਸ਼ੇ ਦਾ ਬਹੁਤ ਅਹਿਮ ਮਸਲਾ ਔਰ ਬਹੁਤ ਵੱਡਾ ਮਸਲਾ ਜਿਹੜਾ ਕਿ ਲੋਕ ਸਭਾ ਦੇ ਵਿੱਚ ਜਾਣਾ ਚਾਹੀਦਾ।
ਸਵੇਰੇ ਜਾਂਦੇ ਆਦਮੀ, ਸੰਝਾਂ ਨੂੰ ਪੀ ਕੇ ਜਿੰਨੇ ਪੈਸੇ ਕਮਾ ਕੇ ਲੈਂਦੇ, ਸਭ ਦਾਰੂ ਵੜਾ ਦਿੰਦੇ ਆ।
ਠੀਕ ਹੈ, ਸੋ ਕਹਿ ਰਹੇ ਨੇ ਕਿ ਨਸ਼ੇ ਦਾ ਮਸਲਾ, ਤੁਸੀਂ ਦੇਖ ਸਕਦੇ ਹੋ ਕਿ ਇੱਧਰ ਹੁਣ ਇਹ ਬੱਸ ਜਿਹੜੀ ਹੈ ਇੱਕ ਸਟਾਪ ਦੇ ਉੱਤੇ ਰੁਕਣ ਵਾਲੀ ਹੈ ਔਰ ਇੱਥੇ ਹੋਰ ਵੀ ਲੋਕ ਜਿਹੜੇ ਨੇ ਉਹ ਇਸ ਬੱਸ ਦੇ ਵਿੱਚ ਚੜ੍ਹਨਗੇ। ਔਰ ਲੋਕ ਸਭਾ ਹਲਕਾ ਪਟਿਆਲੇ ਦੇ ਅਸੀਂ ਵਿੱਚ ਇਸ ਵਕਤ ਹੈਗੇ ਆ, ਬੱਸ ਦੇ ਵਿੱਚ ਤਸਵੀਰਾਂ ਤੁਹਾਨੂੰ ਪਿੱਛੇ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਡਾਇਰੈਕਟਰ ਜਿਹੜੇ ਕੰਡਕਟਰ ਹੈਗੇ ਨੇ, ਉਹ ਅੱਗੇ ਟਿਕਟਾਂ ਕੱਟ ਰਹੇ ਨੇ ਤੇ ਜਿਹੜਾ ਡਰਾਈਵਰ ਆ, ਤੁਸੀਂ ਦੇਖ ਸਕਦੇ ਹੋ ਕਿ ਬੱਸ ਚਲਾਉਣ 'ਚ ਇਸ ਵੇਲੇ ਮਸਰੂਫ ਹੈ। ਬਾਈ, ਤੁਹਾਡਾ ਕੀ ਨਾਮ ਹੈ ਜੀ?
रवि कुमार।
ਰਵੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
बिहार, बिहार का।
ਤੇ ਇੱਥੇ ਤੁਸੀਂ Punjab ਚ ਆਏ ਹੋਏ ਹੋ?
हाँ, यहाँ नहर में काम करता, लाडलू में रहता।
ਲਾਲੜੂ ਚ ਰਹਿੰਦੇ ਹੋ। ਕਿ ਤੁਹਾਡੀ ਵੋਟ ਇੱਥੇ ਦੀ ਬਣੀ ਹੋਈ ਕਿ ਬਿਹਾਰ ਦੀ ਹੈ?
नहीं, बिहार का।
ਤੁਸੀਂ ਚਲੋ ਤਾਂ ਬਿਹਾਰ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਕਿੱਦਾਂ ਤਿਆਰੀਆਂ ਹੋ ਰਹੀਆਂ ਨੇ? ਕੀ ਲੱਗਦਾ ਕਿ ਇਸ ਵਾਰ, ਕਿਉਂਕਿ ਬਿਹਾਰ ਤਾਂ ਚੋਣਾਂ ਬਹੁਤ ਪਹਿਲੇ ਹੋ ਜਾਣੀਆਂ?
हाँ जी।
ਕੀ ਮੁੱਦੇ ਦੇਖਦੇ ਹੋ ਕਿ ਜਿਹੜੇ ਲੋਕ ਸਭਾ 'ਚ ਜਾਣੇ ਚਾਹੀਦੇ ਆ?
वो तो हमारा अलग है ना, यहाँ अलग है।
ਉੱਥੇ ਦਾ ਮੁੱਦਾ ਦੱਸੋ, ਉੱਥੇ ਦਾ ਕਿਹੜਾ ਮੁੱਦਾ ਜਿਹੜਾ ਤੁਸੀਂ ਖਾਸ ਕਰਕੇ ਦੱਸਣਾ ਚਾਹੁੰਦੇ ਹੋ?
बस नशा वाला थोड़ा दिक्कत है और क्या, वो सही हो जाएगा तो सब सही हो जाएगा।
मतलब आपके भी वहाँ पे नशे का दिक्कत है?
हाँ, उधर भी नशे की दिक्कत है, हर जगह नशे की दिक्कत है।
ਸੋ ਕਹਿੰਦੇ ਨੇ ਕਿ ਨਸ਼ੇ ਦੀ ਦਿੱਕਤ ਜਿਹੜੀ ਹੈ ਇਸ ਵਕਤ, ਨਸ਼ੇ ਦੀ ਜਿਹੜੀ ਹੈ ਪ੍ਰੋਬਲਮ ਜਿਹੜੀ ਹੈਗੀ ਹੈ, ਉਹ ਕਾਫੀ ਜ਼ਿਆਦਾ ਹੈਗੀ ਹੈ। ਤੇ ਇੱਧਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ, ਤੁਸੀਂ ਦੇਖ ਸਕਦੇ ਹੋ ਕਿ ਹਾਂਜੀ।
ਸਭ ਤੋਂ ਜ਼ਿਆਦਾ Punjab 'ਚ ਹੈ।
ਥੋੜੀ ਨਾਰਮਲ ਹਰਿਆਣੇ 'ਚ ਹੈ। ਉਹ ਤੋਂ ਅੱਗੇ ਅੱਗੇ ਚੱਲ ਗਿਆ, ਅੱਗੇ ਸ਼ਰਾਬ ਦਾ ਸਾਰਾ। ਮੈਂ ਵਰਲਡ ਆਫ ਇੰਡੀਆ 'ਚ ਘੁੰਮਣ ਵਾਲਾ ਬੰਦਾ, ਡਰਾਈਵਰ ਬੰਦਾ ਮੈਂ। ਹਿੰਦੁਸਤਾਨ ਦਾ ਐਸਾ ਕੋਈ ਕੋਨਾ ਨਹੀਂ ਜਿੱਥੇ ਮੈਂ ਨਾ ਗਿਆ ਹੋਵਾਂ। ਠੀਕ ਹੈ, ਇਹ ਨਸ਼ਾ Punjab 'ਚ ਤੇ ਮਤਲਬ ਨਹੀਂ ਵੀ ਚਲੇ ਜਾਊਗਾ।
ਸੋ ਜਿਹੜੀ ਇਹ ਬੱਸ ਨੂੰ ਚਲਾ ਰਹੇ ਨੇ, ਉਹਨਾਂ ਡਰਾਈਵਰ ਸਾਹਿਬ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਡਰਾਈਵਰ ਇੱਕ ਇਦਾਂ ਦਾ ਇਨਸਾਨ ਹੁੰਦਾ ਜੋ ਭਾਂਤੀ ਭਾਂਤੀ ਦੇ ਲੋਕਾਂ ਨੂੰ ਰੋਜ਼ ਮਿਲਦਾ ਹੈ ਔਰ ਇਸ ਬੱਸ ਦੇ ਵਿੱਚ ਵੀ ਸ਼ਾਇਦ ਰੋਜ਼ ਰੋਜ਼ਾਨਾ ਹੀ ਸੈਂਕੜੇ ਲੋਕ ਚੜ੍ਹਦੇ ਹੋਣਗੇ। ਬਾਈ, ਕੀ ਨਾਂ ਜੀ ਆਪਣਾ?
ਕਮਲਜੀਤ ਸਿੰਘ ਜੀ।
ਕਮਲਜੀਤ ਬਾਈ, ਤੁਸੀਂ ਬੱਸ ਵੀ ਚਲਾ ਰਹੇ ਹੋ, ਤੁਹਾਨੂੰ ਡਿਸਟਰਬ ਕਰ ਰਹੇ ਆ, ਪਰ ਤੁਹਾਨੂੰ ਕੀ ਲੱਗਦਾ ਕਿ Punjab ਦੇ ਵਿੱਚ ਖਾਸ ਕਰਕੇ ਤੁਸੀਂ ਕਿਹੜੇ, ਪਹਿਲੇ ਤਾਂ ਇਹ ਜਾਣੋ ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ?
ਮੇਰਾ ਡੇਰਾ ਬਸੀ ਹਲਕਾ ਜੀ।
ਡੇਰਾ ਬਸੀ, ਮਤਲਬ ਤੁਹਾਡਾ ਵੀ ਪਟਿਆਲਾ ਹੀ ਜਿਹੜਾ ਲੋਕ ਸਭਾ ਹਲਕਾ ਹੋ ਗਿਆ। ਕੀ ਲੱਗਦਾ ਹੈ ਕਿ ਇਸ ਵਾਰ ਦੀਆਂ ਵੋਟਾਂ ਕਿਹਨੂੰ ਪੈਣਗੀਆਂ? ਕੀ ਨਾਮ ਨੂੰ ਪੈਣਗੀਆਂ, ਪਾਰਟੀ ਨੂੰ ਪੈਣਗੀਆਂ, ਕਿਹਨੂੰ ਵੋਟਾਂ ਪੈਣਗੀਆਂ ਇਸ ਵਾਰ?
ਕੰਮ ਨੂੰ ਪੈਣਗੀਆਂ ਜੀ, ਜਿਹੜਾ ਪਾਰਟੀ ਕੰਮ ਕਰੂਗੀ।
ਕੰਮ ਨੂੰ ਵੋਟਾਂ ਪੈਣਗੀਆਂ?
ਹਾਂਜੀ।
ਸੋ ਕੀ ਲੱਗਦਾ ਕਿ ਕੰਮ ਕਿੰਨੇ ਕਿੰਨੇ ਕੀਤੇ ਨੇ? ਕੋਈ ਹੈ ਤੁਹਾਡੇ ਨਜ਼ਰ 'ਚ ਕੋਈ ਲੱਗਦਾ ਕਿ ਕਿਸੇ ਨੇ ਕੰਮ ਕੀਤਾ ਅੱਜ ਤੱਕ, ਜੋ ਜੋ ਉਮੀਦਾਂ ਜਾਂ ਜੋ ਵਾਅਦੇ ਪਹਿਲਾਂ ਤੋਂ ਕੀਤੇ ਗਏ ਸੀਗੇ?
ਫਿਲਹਾਲ ਕੁਝ ਕੁਝ ਆਮ ਆਦਮੀ ਪਾਰਟੀ ਖਰੀ ਉਤਰੀ ਹੈ ਹੋਰ ਪਾਰਟੀ ਨਾਲੋਂ, ਤੇ ਬਾਕੀ ਅਕਾਲੀ ਕਾਂਗਰਸ ਤੁਸੀਂ ਦੇਖ ਲਓ, 75 ਸਾਲ ਹੋ ਗਏ ਲੁੱਟੇ ਰਹੇ ਨੇ ਸਾਨੂੰ। ਤੇ ਅਗਰ ਰਹੀ ਗੱਲ ਬੀਜੇਪੀ ਦੀ, ਉਹਦਾ ਤਾਂ ਸਾਡੇ ਨਾਂ ਅਨੁਸਾਰ ਵੀ ਨਹੀਂ ਹੈਗਾ, ਕਿਉਂਕਿ ਬੀਜੇਪੀ ਨੇ ਹੁਣ ਦੇਖ ਲਓ ਤੁਸੀਂ ਡੀਜ਼ਲ ਦਾ ਕੀ ਰੇਟ ਹੈ। ਇਹ ਬੱਸ ਜਿਹੜੀ ਪਹਿਲਾਂ 2500 ਦੀ ਦਿਹਾੜੀ ਲਾਂਦੀ ਸੀ, ਹੁਣ 5000 ਦਾ ਤੇਲ ਖਾਂਦੀ ਹੈ ਦਿਹਾੜੀ ਦਾ। ਇਹ ਡੀਜ਼ਲ ਦੇ ਇੰਨੇ ਰੇਟ ਵੱਧ ਗਏ ਨੇ, ਕੀ ਕਰੂ?
ਹੋ ਗਿਆ ਕੰਮ।
ਹਾਂਜੀ, ਦੁੱਗਣਾ ਹੋ ਗਿਆ ਜੀ।
ਪਰ ਕੀ ਮਸਲੇ ਕਿਹੜੇ ਦੇਖਦੇ ਹੋ ਤੁਸੀਂ? ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਡਰਾਈਵਰ ਹੋ, ਬਹੁਤ ਸਾਰੀਆਂ ਥਾਵਾਂ ਤੇ ਜਾਂਦੇ ਹੋ, ਮਸਲੇ ਕਿੱਦਾਂ ਦੇਖਦੇ ਹੋ ਕਿ ਕਿਹੜੇ ਕਿਹੜੇ ਮਸਲੇ ਤੁਹਾਡੇ ਖਾਸ ਕਰਕੇ ਇਸ ਹਲਕੇ ਦੇ ਜੇਕਰ ਗੱਲ ਕੀਤੀ ਜਾਵੇ ਕਿ ਜੋ ਕਿ ਸੋਲਵ ਹੋਣੇ ਚਾਹੀਦੇ, ਜੋ ਕਿ ਕੇਂਦਰ ਤੱਕ ਜਾਣੇ ਚਾਹੀਦੇ ਨੇ?
ਹੁਣ ਦੇਖੋ, ਸ਼ੰਭੂ ਬਾਰਡਰ ਤੇ ਕਿਸਾਨ ਰੋਕੇ ਹੋਏ ਨੇ, ਕੀ ਉਹ ਪਾਕਿਸਤਾਨ ਤੋਂ ਆਏ ਨੇ ਵੀ ਜਿਹੜੇ ਰੋਕੇ ਹੋਏ ਨੇ? ਉਹਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ? ਕੱਲੀ ਦਿੱਲੀ ਇਹਨਾਂ ਦੀ ਤਾਂ ਨਾ ਹੈਗੀ, ਦਿੱਲੀ ਤਾਂ ਸਭ ਦੀ ਹੈ, ਸਾਡੀ ਰਾਜਧਾਨੀ ਹੈ। ਉਹਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ ਜਾਂਦਾ? ਹੁਣ ਉਹ ਸ਼ੰਭੂ ਵਾਲੀ ਟ੍ਰੈਫਿਕ ਵਾਇਆ ਡਿਵਰਟ ਹੋ ਕੇ ਇੱਥੋਂ ਜਾ ਰਹੀ ਹੈ। ਸਾਨੂੰ ਪਤਾ ਅਸੀਂ ਗੱਡੀ ਕਿੱਦਾਂ ਚਲਾਉਂਦੇ ਆ। ਲੋਕ ਪਰੇਸ਼ਾਨ ਹੋ ਰਹੇ ਨਾ, ਉਹ ਦਿੱਲੀ ਜਾ ਕੇ ਉਹਨਾਂ ਕਿਹੜਾ ਵੀ ਇੱਥੇ ਹਮਲਾ ਕਰਨਾ ਕੋਈ, ਉਹਨਾਂ ਨੇ ਸ਼ਾਂਤੀਪੂਰਵਕ ਬੈਠਣਾ ਹੀ ਹੈ ਨਾ। ਉਹਨਾਂ ਨੂੰ ਕਿਉਂ ਨਹੀਂ ਦਿੱਲੀ ਜਾਣ ਦਿੱਤਾ ਜਾ ਰਿਹਾ?
ਮਤਲਬ ਤੁਸੀਂ ਕਹਿੰਦੇ ਹੋ ਕਿ ਖੇਤੀਬਾੜੀ ਜਿਹੜਾ ਮਸਲਾ, ਕਿਸਾਨਾਂ ਦਾ ਮਸਲਾ ਵੱਡਾ ਹੈ ਇਸ ਵੇਲੇ।
ਹਾਂਜੀ। ਹੁਣ ਤੁਸੀਂ ਦੇਖ ਲਓ ਵੀ ਦੋ ਕੁ ਬੱਤੀਆਂ ਦੇ 12-12 ਹਜ਼ਾਰ ਕਰੋੜ ਮਾਫ ਕਰਤੇ। ਹੁਣ ਐਮਐਸਪੀ ਦੀ ਗਾਰੰਟੀ ਹੈ, ਕੀ ਇਹ ਕਿੱਡੀ ਕੁ ਵੱਡੀ ਗੱਲ ਹੈ ਇਹ? ਜੇ ਐਮਐਸਪੀ ਦੀ ਗਾਰੰਟੀ ਦੇਣੀ, ਸਾਨੂੰ ਕੀ ਲੋੜ ਹੈ ਸੜਕਾਂ ਤੇ ਬੈਠਣ ਦੀ? ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਉੱਥੇ ਬੈਠੇ ਨੇ ਠੰਡਾਂ 'ਚ। ਹੁਣ ਗਰਮੀ ਆ ਗਈ, ਹੁਣ ਤੁਸੀਂ ਦੇਖੋ ਵੀ ਕੀ ਬਣੂਗੀ ਉਹਨਾਂ ਤੇ। ਉਹ ਕੋਈ ਖਾਲਿਸਤਾਨੀ ਕਹਿੰਦੇ ਆ ਕੋਈ ਵਿੱਚ ਲੋਕ ਉਹਨਾਂ ਨੂੰ, ਉਹ ਖਾਲਿਸਤਾਨੀ ਥੋੜ੍ਹੀ। ਉੱਥੇ ਜਾ ਕੇ ਦੇਖੋ ਤੁਸੀਂ ਵੀ ਸ਼ਾਂਤੀਪੂਰਵਕ ਬੈਠੇ ਨੇ ਉਹ।
ਠੀਕ ਹੈ, ਸੋ ਕਹਿ ਰਹੇ ਨੇ ਕਿ ਜਾ ਕੇ ਦੇਖੋ, ਲੋਕ ਜਿਹੜੇ ਨੇ ਬਹੁਤ ਸ਼ਾਂਤੀਪੂਰਵਕ ਢੰਗ ਨਾਲ ਬੈਠੇ ਨੇ। ਔਰ ਇੱਧਰ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਵਾਰੀਆਂ ਬੱਸਾਂ 'ਚ ਚੜ੍ਹ ਰਹੀਆਂ ਨੇ। ਜਿਹੜੀਆਂ ਸਵਾਰੀਆਂ ਚੜ੍ਹਦੀਆਂ ਸੀ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਚੋਣਾਂ ਦੇ ਮਸਲਿਆਂ ਨੂੰ ਇਹ ਦੇਖਦੇ ਨੇ। ਸੋ ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਈਸਾਪੁਰ ਪਿੰਡ।
ਮਤਲਬ ਹਲਕਾ ਤੁਹਾਡਾ ਡੇਰਾ ਬੱਸੀ ਪੈਂਦਾ ਜੀ ਤੇ ਲੋਕ ਸਭਾ ਹਲਕਾ ਪਟਿਆਲਾ ਹੈ ਨਾ?
ਨਹੀਂ, ਮੋਹਾਲੀ, ਐਸਐਸ ਨਗਰ ਮੋਹਾਲੀ।
ਐਸਐਸ ਨਗਰ ਤੋਂ ਜ਼ਿਲ੍ਹਾ ਤੁਹਾਡਾ ਐਸਐਸ ਨਗਰ ਪੈਂਦਾ।
ਹਾਂਜੀ।
ਠੀਕ ਹੈ। ਸੋ ਜੇ ਤੁਹਾਡੇ ਹਲਕੇ ਦੀ ਗੱਲ ਕਰੀਏ ਕਿ ਹੁਣ ਚੋਣਾਂ ਆਉਣ ਵਾਲੀਆਂ ਨੇ, ਚੋਣਾਂ ਦੇ ਵਿੱਚ ਤੁਹਾਡੀ ਵੋਟ ਕੰਮਾਂ ਨੂੰ ਪਊਗੀ ਕਿ ਉਮੀਦਵਾਰ ਨੂੰ ਪਊਗੀ, ਕਿਹਨੂੰ ਪੈਂਦੀ?
ਹਮ ਤਾਂ ਕਿਸੇ ਨੂੰ ਨਹੀਂ ਪਾਉਂਦੇ। ਮੇਰੇ ਪਿੰਡ ਨੂੰ ਰਸਤਾ ਹੀ ਨਹੀਂ ਹੈਗਾ ਜੀ, ਬਿਲਕੁਲ ਹੀ ਰਸਤਾ ਨਹੀਂ। ਇਤਨੀ ਦੂਰ ਰੋਡ ਪਰ ਆ ਕੇ ਦੇਖੋ ਜੀ, ਚਾਰ ਗੇੜੇ ਮਾਰੇ ਡੇਲੀ ਲੱਗਦੇ ਆ। ਸਵੇਰੇ ਬੱਚਿਆਂ ਨੂੰ ਛੱਡਣ ਰੋਡ ਪਾਉਂਦੇ ਆ, ਫਿਰ ਲੈਣ ਆਉਂਦੇ ਆ, ਫਿਰ ਟਿਊਸ਼ਨ ਛੱਡਣ ਆਉਂਦੇ ਆ, ਫਿਰ ਲੈਣ ਆਉਂਦੇ ਆ। ਹਮ ਤਾਂ ਕਿਸੇ ਨੂੰ ਨਹੀਂ ਪਾਉਂਦੇ, ਮੇਰਾ ਪਿੰਡ ਤਾਂ ਬਿਲਕੁਲ ਨਹੀਂ ਜੀ।
ਹੁਣ ਤੁਹਾਡਾ ਪਿੰਡ ਕਹਿੰਦਾ ਬਾਈਕਾਟ ਕੀਤਾ ਸਾਰਾ।
ਹਾਂਜੀ, ਬਿਲਕੁਲ। ਜਿਹੜੀ ਸਰਕਾਰ ਆਉਂਦੀ ਹੈ, ਵਾਅਦਾ ਕਰਕੇ ਚਲੀ ਜਾਂਦੀ ਹੈ ਜੀ, ਪਾਉਂਦੇ ਨਹੀਂ ਹਮ ਕਿਸੇ ਨੂੰ ਵੀ। ਮੇਰੇ ਪਿੰਡ ਨੂੰ ਬਿਲਕੁਲ, ਰਾਤ ਨੂੰ ਬਿਮਾਰ ਹੋ ਜਾਏ, ਰੋਡ ਪਰ ਤੁਰ ਕੇ ਆਉਂਦੇ ਆ ਹਮ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਵਾਅਦੇ ਕਰਕੇ ਵਾਅਦਾ ਖਿਲਾਫਤ ਹੁੰਦੀ ਹੈ।
ਝਾੜੂ ਵਾਲੇ ਨੇ ਬਥੇਰੇ ਵਾਅਦੇ ਕਰੇ, ਮੁੜ ਕੇ ਪਿੰਡ ਮੇਰਾ ਦੇਖਿਆ ਹੀ ਨਹੀਂ ਆ ਕੇ। ਹਾਂਜੀ, ਮੈਂ ਨਹੀਂ, ਹਮ ਨਹੀਂ ਪਾਉਂਦੇ, ਬਿਲਕੁਲ ਨਹੀਂ ਪਾਉਂਦੇ ਜੀ। ਪਹਿਲਾਂ ਮੇਰਾ ਕੰਮ ਕਰੋ, ਰਸਤਾ ਬਣਾਓ, ਵੋਟ ਲਿਓ, ਬਾਕੀ
ਕਿਹੜਾ ਕਿਹੜਾ ਪਿੰਡ ਦੱਸਿਆ ਤੁਸੀਂ ਆਪਦਾ?
ਈਸਾਪੁਰ ਜੰਗੀ ਪਿੰਡ ਹੈ ਜੀ ਮੇਰਾ।
ਈਸਾਪੁਰ ਜੰਗੀ।
ਹਾਂਜੀ, ਮਿਲਟਰੀ ਏਰੀਆ ਮੈਂ ਤੇ ਉਠਿਆ ਵਾ ਸਾਨੂੰ 1900 ਮਨ ਲਗਾ 69 69 ਕਾ ਉਠਿਆ ਵਾ, ਜਦ ਕਾ ਰਸਤਾ ਨਹੀਂ ਹੈ ਮੇਰੇ ਪਿੰਡ ਨੂੰ। ਰੇਲਵੇ ਲਾਈਨ ਪਾ ਨੂੰ ਹਮ ਲੰਘ ਕੇ ਆਂਦੇ ਆ, ਜਾਂਦੇ ਆ, ਕਿਤਨਾ ਖਤਰਾ ਦੇਖੋ ਜੀ, ਬੱਚਿਆਂ ਨੂੰ ਛੱਡਣ ਆਣਾ, ਬੱਚਿਆਂ ਨੂੰ ਲੈਣ ਆਣਾ।
ਇਸ ਬਾਬਤ ਤੁਹਾਡੇ ਪਿੰਡ ਵਾਲਿਆਂ ਨੇ, ਤੁਹਾਡੀ ਪੰਚਾਇਤ ਨੇ, ਕਿਸੇ ਨੇ?
ਜੀ, ਇਹ ਰਧਾਵਾ ਬਣਿਆ ਹੋਇਆ, ਬਥੇਰੇ ਹਮ ਜਾਂਦੇ ਆ ਇਕੱਠੇ ਹੋ ਹੋ ਕੇ, ਨਹੀਂ ਕੋਈ ਸੁਣਦਾ ਮਾਰੀ।
ਕੋਈ ਨਹੀਂ ਸੁਣਦਾ?
ਨਾ ਜੀ, ਕਹਿ ਦਿੰਦੇ ਆ ਹਾਂ ਬਣਾਵਾਂਗੇ, ਹਾਂ ਬਣਾਵਾਂਗੇ, ਨਹੀਂ ਬਣਾਉਂਦਾ ਕੋਈ।
ਵੀ ਜੇ ਇਹ ਜਿਹੜਾ ਇੱਥੇ ਦਾ ਐਮਪੀ ਹੈ, ਜਿਹੜੀ ਸਾਂਸਦ ਹੈ, ਪਰਨੀਤ ਕੌਰ ਸਾਂਸਦ ਸੀਗੀ, ਉਹਨਾਂ ਤੱਕ ਜਾਣ ਦੀ ਅਪਰੋਚ ਕੀਤੀ ਕਿਸੇ ਨੇ?
ਜਦ ਉਹਨਾਂ ਕੀ ਸਰਕਾਰ ਤੀ ਜੀ, ਉਹਨਾਂ ਨੇ ਵੀ ਬਥੇਰੇ ਵਾਅਦੇ ਕਰੇ ਆ, ਨਹੀਂ ਬਣਿਆ।
ਠੀਕ ਹੈ। ਸੋ ਇੱਧਰ ਇੱਕ ਹੋਰ ਮਾਤਾ ਜੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਮਾਰਾ ਆਗਾ ਫਿਰ ਜੀ।
ਹਾਂਜੀ?
ਆਗਾ ਫਿਰ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਤੁਹਾਡਾ?
ਮਾਰੇ ਵੀ ਪੈਂਦਾ ਜੀ।
ਇਹੀ ਇੱਥੇ ਦੇ ਰਹਿਣ ਵਾਲੇ ਹੋ ਤੁਸੀਂ ਵੀ?
ਹਾਂਜੀ।
ਤੇ ਕੀ ਲੱਗਦਾ ਕਿ ਐਤਕੀ ਜਿਹੜੇ ਵੋਟਾਂ ਜਿਹੜੀਆਂ ਨੇ ਵਾਅਦਿਆਂ ਨੂੰ ਪੈਣਗੀਆਂ, ਕਿਹਨਾਂ ਨੂੰ ਵੋਟਾਂ ਪੈਣਗੀਆਂ?
ਭਾਈ ਵੋਟਾਂ ਤਾਂ ਪੈਣਗੀਆਂ, ਪਰ ਮਾਰੇ ਰਸਤਾ ਨਹੀਂ ਕੋਈ, ਨਾ ਸਾਧਨ ਹੈ ਕੋਈ ਲਗੇ ਵਾ, ਨਾ ਕੋਈ ਕੁਛ ਹੈ। ਬਹੁਤ ਔਖਾ, ਸਾਧਨ ਵੀ ਨਾ ਹੋ ਰਿਹਾ।
ਤੇ ਫਿਰ ਕਿਉਂਕਿ ਵੋਟਾਂ ਇਦਾਂ ਦਾ ਹੱਕ ਹੈ ਜਿਹੜਾ ਸਾਨੂੰ ਮਿਲਿਆ ਹੋਇਆ, ਜੋ ਕਿ ਸਾਡੇ ਕਹਿ ਲਈਏ ਕਿ ਮੁਸੀਬਤਾਂ ਨੂੰ ਹੱਲ ਕਰਨ ਦਾ ਇੱਕ ਰਸਤਾ ਹੈਗਾ।
ਵੀ ਸਾਡਾ ਰਸਤਾ ਠੀਕ ਹੋ ਜੇ। ਵੋਟਾਂ ਤਾਂ ਚੱਲ ਪਾਣੀਆਂ ਹੀ ਅਸੀਂ, ਕਿਸੇ ਨੂੰ ਵੀ ਪਾਈਏ ਵੋਟਾਂ ਦਾ, ਉਹ ਤਾਂ ਪਾਵਾਂਗੇ, ਰੱਖਣੀ ਤਾਂ ਹੈ ਨਹੀਂ ਵੋਟ ਅਸੀਂ, ਪਰ ਥੋੜਾ ਸਾਡਾ ਰਸਤੇ ਦੀ ਬਹੁਤ ਦਿੱਕਤ ਹੋ ਰਹੀ ਬੇਟੇ ਸਾਨੂੰ। ਨਾ ਕੋਈ ਸਾਧਨ ਬੱਸ ਹੈ, ਨਾ ਕੋਈ ਕੁਛ ਹੈ, ਪੈਦਲ ਤੁਰ ਕੇ ਜਾਓ ਇੰਨੀ ਦੂਰ।
ਮਤਲਬ ਕੋਈ ਬੱਸ ਨਹੀਂ ਆਉਂਦੀ, ਕੋਈ ਕੁਝ ਨਹੀਂ ਹੈਗਾ ਤੁਹਾਡੇ ਪਿੰਡ ਨੂੰ?
ਬੇਟੇ ਨਹੀਂ, ਕੁਛ ਨਹੀਂ ਹੈਗਾ। ਬੱਚਿਆਂ ਨੂੰ ਵੀ ਔਖਾ, ਬੱਚੇ ਤੁਰ ਕੇ ਜਾਂਦੇ, ਤੁਰ ਕੇ ਆਉਂਦੇ ਆ। ਰਸਤਾ ਵੀ ਠੀਕ ਨਹੀਂ ਹੈਗਾ, ਸੜਕਾਂ ਟੁੱਟੀ ਪਈਆਂ।
ਸੋ ਸਿੱਧੇ ਤੌਰ ਤੇ ਤੁਸੀਂ ਦੇਖਿਆ ਕਿ ਲੋਕ ਜਿਹੜੇ ਨੇ ਉਹ ਆਪਣੀਆਂ ਮੁਸੀਬਤਾਂ ਜਿਹੜੀਆਂ ਇਸ ਬੱਸ ਦੇ ਵਿੱਚ ਦੱਸ ਰਹੇ ਨੇ। ਖਾਸ ਕਰਕੇ ਇੱਕ ਵੱਡਾ ਜਿਹੜਾ ਕਹਿ ਲਈਏ ਕਿ ਮਸਲਾ ਜਿਹੜਾ ਹੈ ਉਹ ਨਸ਼ੇ ਦਾ ਦੱਸਿਆ ਜਾ ਰਿਹਾ। ਕਹਿ ਰਹੇ ਨੇ ਕਿ ਨਸ਼ਾ ਇੱਕ ਬਹੁਤ ਵੱਡਾ ਮਸਲਾ। ਦੂਜਾ ਕੁਝ ਸਥਾਨਕ ਮਸਲੇ ਨੇ ਜਿਨ੍ਹਾਂ ਦੇ ਵਿੱਚ ਕਿਸੇ ਪਿੰਡ ਨੂੰ ਜਿਹੜੀ ਕਈਆਂ ਪਿੰਡਾਂ ਨੂੰ ਸੜਕ ਨਹੀਂ ਹੈਗੀ। ਕੁਝ ਲੋਕ ਕਹਿ ਰਹੇ ਨੇ ਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਸਹੂਲਤ ਨਹੀਂ ਹੈਗੀ ਪਿੰਡਾਂ ਦੇ ਵਿੱਚ। ਫਿਰ ਭਾਵੇਂ ਉਹ ਕੋਈ ਜੇਕਰ ਕੋਈ ਨਸ਼ੇ ਕਰਦਾ, ਉਹ ਖਾਸ ਕਰਕੇ ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਜਿਹੜੇ ਪੁਰਾਣੇ ਸਾਂਸਦ ਰਹੇ ਨੇ ਉਹਨਾਂ ਨੇ ਵਾਅਦੇ ਬਹੁਤ ਕੀਤੇ। ਕਿਹਾ ਇਹ ਵੀ ਜਾ ਰਿਹਾ, ਕਹਿੰਦੇ ਨੇ ਕਿ ਜਦੋਂ ਸਾਂਸਦ ਬਣਨਾ ਸੀ ਉਸ ਵਕਤ ਲਗਾਤਾਰ ਗੇੜੇ ਵੀ ਮਾਰੇ ਗਏ, ਉਸ ਤੋਂ ਬਾਅਦ ਗੇੜੇ ਨਹੀਂ ਵੱਜੇ, ਉਸ ਤੋਂ ਬਾਅਦ ਸਾਖ ਨਹੀਂ ਲਈ ਗਈ। ਇਹ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਨੇ ਲੋਕਾਂ ਦੀਆਂ ਨੇ। ਔਰ ਜਿਸ ਤਰੀਕੇ ਅਸੀਂ ਸਾਡੇ ਸ਼ੋਅ ਦਾ ਵੀ ਨਾਮ ਹੈ ਕਿ ਕੀ ਕਹਿੰਦੀ ਹੈ ਜਨਤਾ, ਸੋ ਇਹ ਜਨਤਾ ਆਪਣੀ ਆਵਾਜ਼ ਚੱਕ ਰਹੀ ਹੈ। ਆਪਣਾ ਜਿਹੜਾ ਵੋਟ ਦਾ ਹੱਕ ਸਾਡਾ ਦੇਸ਼ ਦਾ ਸੰਵਿਧਾਨ ਇਸ ਜਨਤਾ ਨੂੰ ਦਿੰਦਾ ਹੈ, ਉਸ ਵੋਟ ਦੇ ਹੱਕ ਦੇ ਨਾਲ ਕਿਸ ਤਰੀਕੇ ਦਾ ਬਦਲਾਅ ਲਿਆਉਣ ਦੀ ਜਿਹੜੀ ਹੈ ਤਾਕਤ ਰੱਖਦੀ ਹੈ ਜਨਤਾ, ਉਸ ਦਾ ਕਿਤੇ ਨਾ ਕਿਤੇ ਹੁਣ ਇੱਕ ਕਹਿ ਸਕਦੇ ਹਾਂ ਕਿ ਇੱਕ ਐਗਜ਼ਾਮਪਲ ਜਿਹੜੀ ਹੈ ਸਾਨੂੰ ਮਿਲੀ ਹੈ ਕਿ ਕਿਸ ਤਰੀਕੇ ਦੇ ਨਾਲ ਕੀ ਕੀ ਮਸਲੇ ਨੇ, ਅਸੀਂ ਉਹ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਣਾ ਇਹ ਹੈ ਕਿ ਜਦ 1 ਜੂਨ ਨੂੰ Punjab ਦੇ 13 ਲੋਕ ਸਭਾ ਹਲਕਿਆਂ ਦੀਆਂ ਵੋਟਾਂ ਪੈਣਗੀਆਂ ਤਾਂ ਉਸ ਵਕਤ ਜਨਤਾ ਕੀ ਕਹੇਗੀ, ਉਸ ਵਕਤ ਜਨਤਾ ਦਾ ਕੀ ਰੁਖ ਹੋਏਗਾ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਹਿਲ ਨਰੂਲਾ, Living India News, ਲਾਲੜੂ।